ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੁਰਜ ਰਾਜਗੜ੍ਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਤੋਕੜ ਗੱਬਣ ਵੈੜ ਦਿਖਾਵਾਂਗੇ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਹਾਂਜੀ, 94645 78706।
94645
78706।
706। ਪਿੰਡ ਆਪਣਾ ਜੀ?
ਪਿੰਡ ਰਾਜਗੜ੍ਹ।
ਪਿੰਡ ਬੁਰਜ ਰਾਜਗੜ੍ਹ ਤੇ ਨੇੜੇ ਆਪਾਂ ਨੂੰ ਵੀਰੇ ਕਾਲੇ?
ਨੇੜੇ ਸਲਾਲਪੁਰਾ, ਜੰਗੀਆਣਾ, ਭਦੌੜ ਵੀ ਨੇੜੇ।
ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜ਼ਿਲ੍ਹਾ ਫੂਲ ਜੀ। ਹਾਂਜੀ।
ਤੇ ਵੀਰੇ ਅੱਜ ਆਪਾਂ ਘਰ ਦੀ ਫਿਰ ਇੱਕ ਵੈੜ ਫੇਰ ਵਿਕਾਊ ਕਰਤੀ, ਕਿਉਂਕਿ ਬਾਈ ਕੋਲੇ ਇੰਨੇ ਕੁ ਪਸ਼ੂ ਘਰੇ ਰੱਖੇ ਪਿਆ, ਵਿੱਚੋਂ ਦੁੱਧ ਤੇ ਬਾਈ ਦੇ ਪਸ਼ੂ ਲਾਏ ਪਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਵਿੱਚੋਂ ਜਿਹੜਾ ਹੁਣ ਪਸ਼ੂ ਤੋਕੜ ਗੱਭਣ ਸੱਜਰ ਪਾਉਣ ਦਾ ਇਰਾਦਾ ਹੈ ਫਿਰ ਹੁਣ।
ਹਾਂਜੀ ਹਾਂਜੀ, ਸੱਜਰ।
ਤੇ ਵੀਰੇ ਜਿਹੜੀ ਇਹ ਵੈੜ ਦੇਖੀ ਜਾਂਦੇ ਆ, ਤਾਜੀ ਨੇ ਕਿੰਨਾ ਕੁ ਦੁੱਧ ਦਿੱਤਾ ਗਾ?
ਤਾਜੀ ਨੇ 20 ਦਿੱਤਾ ਜੀ।
20?
ਹਾਂਜੀ।
ਬਾਕੀ ਯਾਰ ਜਿਹੜੇ ਇਹਦਾ ਥਣ ਭਾਂਡਾ ਹਨਾ ਉਹ ਦੱਸਦੇ। ਸੂਆ ਵੀਰੇ ਕਿਹੜੇ ਵਾਸਤੇ ਗੱਭਣਾ ਹੁਣੇ?
ਸੂਏ ਤੀਜਾ ਸੂਆ।
ਤੀਜੇ ਸੂਏ ਐਤਕੀ ਸੂ, ਜਮਾਂ ਜੈਨੂਅਨ ਗੱਲ ਆ ਹਨਾ, ਤੀਜੇ ਸੂਏ ਵਾਸਤੇ ਸੂ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਹੁਣ ਇਹ ਥੱਲੇ ਕਿੰਨਾ ਦੁੱਧ ਰੈਡੀ ਆ?
ਇਹ ਥੱਲੇ 5 ਤੋਂ 6 ਲੀਟਰ ਆਈ, 10 ਲੀਟਰ ਵੀ ਡੰਗਰ ਲੈ ਕੇ ਚੈੱਕ ਕਰਾਈ ਵੀ।
ਤੇ ਚੈੱਕ ਆਪਣੀ ਕਰਾਈ ਵੀ ਆ? ਕਿੰਨੇ ਕਿੰਨੇ ਚਿਰ ਦੀ?
6 ਮਹੀਨੇ ਦੀ ਚੈੱਕ ਪਾਸ।
6 ਮਹੀਨੇ ਚੈੱਕ ਪਾਸ, ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ, ਆਪਣੀ ਕਰਾਈ ਵੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਮਿਲਣ ਮੁਲਣ ਨੂੰ ਕਿਵੇਂ ਬਾਈ?
ਬਿਲਕੁਲ ਠੰਡੀ ਸੀਲ ਆ ਜੀ, ਦੇਖੋ ਪੂਰੀ।
ਓਕੇ ਹਲੋ, ਕੋਈ ਚੱਕਰ ਹੀ ਨਹੀਂ।
ਆ ਲਓ, ਆ ਲਓ।
ਮੈਂ ਕਿਹਾ ਯਾਰ ਜਾਤ ਵਾਲੀ ਆ ਗਈ, HF ਵੈੜ ਆ ਗਈ, ਸਾਰੇ ਥਣਾਂ ਦੀ ਧਾਰ ਚੈੱਕ ਕਰ ਲਓ। ਦੁੱਧ ਬਾਈ ਕਹਿੰਦਾ 6 ਕਿਲੋ, ਆਪਾਂ 5 ਬਾਈ ਕਹਿੰਦਾ ਕਹਿ ਕੇ ਦੇਣੀ ਹੈਗੀ।
ਕੁਛ ਨਹੀਂ ਕਹਿੰਦੀ।
ਲਿਆਓ ਜੀ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਗੋਲ ਮਟੋਲ ਪਈ ਆ, ਐ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਖੁੰਝੀ ਹੋਵੇ ਹਨਾ।
ਬਾਹਲੀ ਠੰਡੀ ਸੀਲ ਆ ਜੀ, ਬਿਨਾਂ ਲੈਣ ਤੋਂ
ਠੰਡੀ ਸੀਲ ਆ, ਚੰਗੀ ਪੇਮੈਂਟ ਦੀ। ਸਿਰਫ 3 ਮਹੀਨੇ ਸਾਂਭਣ ਦੀ ਲੋੜ ਆ, ਮਹੀਨਾ ਡੇਢ ਮਹੀਨਾ ਇਹਨੇ ਦੁੱਧ ਵੀ ਹਜੇ ਕਾਹਲੇ ਪਿਆ ਦੇਣਾ ਨਾ ਵੀਰੇ।
ਹਾਂਜੀ ਹਾਂਜੀ, 6 ਤੋਂ ਵੀ ਉੱਤੇ ਹੋ ਗਈ 5-10 ਦਿਨ।
ਓਕੇ ਜੀ। ਆਹ ਦੇਖੋ ਜੀ, HF ਚ ਆ ਗਈ, ਚੰਗੇ ਥਣ ਹਵਾਨੇ ਦੀ ਆ ਗਈ। ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ ਜਿੰਨਾ ਵੀ ਬਾਈ ਨੇ ਕਿਹਾ ਹੈਗਾ। ਤੇ ਰੇਟ ਜਮਾ ਜਾਇਜ਼ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਿਆਂਗੇ ਤੁਹਾਨੂੰ। ਤੇ ਕੁਆਲਿਟੀ ਚੰਗੀ, ਸੂਏ ਤੀਜੇ ਵਾਸਤੇ ਗੱਭਣ। ਆਹ ਦੇਖੋ ਜੀ, ਥਣ ਹਵਾਨਾ ਨੇੜੇ ਤੋਂ ਕਰਾ ਦਿਆਂ ਚੈੱਕ, ਚੰਗੀਆਂ ਜਾ ਗਈ। ਬਾਕੀ ਦੀ ਗੱਲ ਜ਼ਰੂਰ ਸੰਪਰਕ ਕਰਿਓ। ਹਾਂ ਵੀਰੇ ਕਾਲੇ, ਕਿੰਨੇ ਪੈਸੇ ਆ ਇਹਦੇ?
ਇਹਦਾ ਬਾਈ ਜੀ ਬਸ ਲੈਣ ਦੇਣੀ 48,000 ਰੁਪਏ ਮੁੱਲ ਹੈ ਜੀ।
ਮਾਨਤਾਨ ਹੋਊਗਾ?
ਹਾਂ, ਮਾਨਤਾਨ ਕਰ ਦਾਂਗੇ।
48,000 ਚੋਂ ਜ਼ਰੂਰ ਮਾਨਤਾਨ ਬਾਈ ਕਰ ਦੂ। ਚੰਗੀਆਂ ਜਾ ਗਈ ਜੀ। ਆਪਾਂ ਫਿਰ ਤੁਹਾਨੂੰ ਦੱਸ ਦਈਏ, ਨੰਬਰ ਫੇਰ ਬੋਲ ਦਿਓ ਜੀ।
94645 78706।
ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਆਇਓ ਤੁਸੀਂ ਆ ਕੇ ਆਪਦੀ ਚੈੱਕ ਕਰਾ ਕੇ ਲੈ ਕੇ ਜਾਓ, ਚੈੱਕ ਪਾਸ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।